ਸੜਕ ਦੇ ਉੱਪਰ ਘੁੰਮਦੀ ਕੰਬਾਈਨ ਪਿਓ ਧੀ ਦੇ ਲਈ ਯਮਦੂਤ ਦਾ ਦੂਤ ਬਣੀ ਹੈ। ਬੇਹੱਦ ਭਿਆਨਕ ਹਾਦਸਾ ਵਾਪਰਿਆ ਗੁਰਦਾਸਪੁਰ ਦੇ ਕਸਬਾ ਹਰਗੋਬਿੰਦਪੁਰਾ ਇਲਾਕੇ ਦੇ ਵਿੱਚ, ਜਿੱਥੇ ਕਿ ਕੰਬਾਈਨ ਅਤੇ ਮੋਟਰਸਾਈਕਲ ਦੇ ਵਿਚਾਲੇ ਬੇਹੱਦ ਗੰਭੀਰ ਟੱਕਰ ਹੋਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕੰਬਾਈਨ ਦੇ ਵੱਲੋਂ ਬਾਈਕ ਤੇ ਸਵਾਰ ਪਿਓ ਧੀ ਨੂੰ ਦਰੜ ਦਿੱਤਾ ਗਿਆ। ਮੌਕੇ ਤੇ ਹੀ ਦੋਹਾਂ ਦੇ ਸਾਹ ਨਿਕਲ ਜਾਂਦੇ ਨੇ। ਸੋ ਤਸਵੀਰਾਂ ਬੇਹੱਦ ਭਿਆਨਕ ਨੇ ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰਾ ਵਿਖੇ ਕੰਬਾਈਨ ਅਤੇ ਮੋਟਰਸਾਈਕਲ ਦੀ ਆਹਮੋ ਸਾਹਮਣੇ ਟੱਕਰ ਹੁੰਦੀ ਹੈ ਅਤੇ ਇਸ ਬੇਹੱਦ ਭਿਆਨਕ ਹਾਦਸੇ ਦੇ ਵਿੱਚ ਬਾਈਕ ਸਵਾਰ ਪਿਓ ਧੀ ਅਤੇ ਪਾਲਤੂ ਡੌਗ ਦੀ ਵੀ ਜਿਹੜੀ ਕਿ ਜਾਨ ਚਲੀ ਜਾਂਦੀ ਹੈ। ਮ੍ਰਿਤਕ ਦੀ ਪਹਿਚਾਣ ਚਰਨਜੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ 35 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਚਰਨਜੀਤ ਆਪਣੀ 9 ਸਾਲ ਦੀ ਧੀ ਤਰਨਪ੍ਰੀਤ ਕੌਰ ਦੇ ਨਾਲ ਬਾਈਕ ਤੇ ਸਵਾਰ ਹੋ ਕੇ ਹਰਚੋਵਾਲ ਦੇ ਵੱਲੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵੱਲ ਆ ਰਿਹਾ ਹੁੰਦਾ ਕਿ ਜਦੋਂ ਲਾਈਟਾਂ ਵਾਲੇ ਚੌਂਕ ਦੇ ਨਜ਼ਦੀਕ ਪੁੱਜਾ ਤਾਂ ਸਾਹਮਣੇ ਆ ਰਹੀ ਕੰਬਾਈਨ, ਜੋ ਕਿ ਬਿਨਾਂ ਬਲੇਡ ਉਤਾਰੇ ਸੜਕਾਂ ਦੇ ਉੱਪਰ ਚਲਾਈ ਜਾ ਰਹੀ ਸੀ, ਉਸ ਦੇ ਵੱਲੋਂ ਫੇਟ ਮਾਰ ਦਿੱਤੀ ਜਾਂਦੀ ਹੈ ਅਤੇ ਸੜਕ ਦੇ ਉੱਪਰ ਪਿਓ ਧੀ ਡਿੱਗ ਜਾਂਦੇ ਨੇ ਅਤੇ ਫਿਰ ਬੇਹੱਦ ਕਰੂਰਤਾ ਜਿਹੜੀ ਹੈ ਕਿ ਇਸ ਹਾਦਸੇ ਦੇ ਵਿੱਚ ਦੇਖੀ ਜਾ ਸਕਦੀ ਹੈ ਕਿ ਬੇਹੱਦ ਗੰਭੀਰ ਹਾਦਸਾ ਵਾਪਰਦਾ ਕਿ ਕੰਬਾਈਨ ਜਿਹੜੀ ਹੈ ਉਹ ਉੱਪਰੋਂ ਦੀ ਗੁਜ਼ਰ ਜਾਂਦੀ ਹੈ ਅਤੇ ਮੌਕੇ ਦੇ ਉੱਪਰ ਹੀ ਜਿਹੜੇ ਕੀ ਹੈ ਚਰਨਜੀਤ ਦੀ ਜਾਨ ਚਲੀ ਜਾਂਦੀ ਹੈ ਅਤੇ ਧੀ ਨੇ ਵੀ ਦਮ ਤੋੜ ਦਿੱਤਾ। ਉਧਰ ਮੌਕੇ ਦੇ ਉੱਪਰ ਪਹੁੰਚੇ ਡੀਐਸਪੀ ਹਰੀਸ਼ ਬਹਿਲ ਅਤੇ ਐਸਐਚਓ ਸੁਖਵਿੰਦਰ ਸਿੰਘ ਦੇ ਵੱਲੋਂ ਕੰਬਾਈਨ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਅਤੇ ਨਾਲ ਹੀ ਮ੍ਰਿਤਕ ਦੇ ਪਰਿਵਾਰਾਂ ਨੂੰ ਜਿਹੜਾ ਸੂਚਿਤ ਕੀਤਾ ਗਿਆ ਤੇ ਮੌਕੇ ਤੇ ਕਿਵੇਂ ਪਰਿਵਾਰ ਹਾਏ ਦੁਹਾਈ ਪਾ ਰਿਹਾ, ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ, ਕਿਉਂਕਿ ਘਰ ਦਾ ਮੁਖੀ ਅਤੇ ਘਰ ਦੀ ਧੀ ਦੀ ਇਸ ਤਰ੍ਹਾਂ ਦੇ ਨਾਲ ਹਾਦਸੇ ਦੇ ਵਿੱਚ ਅਚਾਨਕ ਮੌਤ ਹੋ ਜਾਣਾ, ਉਹ ਵੀ Diwali ਤੋਂ ਮਹਿਜ਼ ਇੱਕ ਦਿਨ ਬਾਅਦ, ਤਾਂ ਪਰਿਵਾਰ ਦੇ ਉੱਪਰ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ। ਉਧਰ ਸਿਵਲ ਹਸਪਤਾਲ ਦੇ ਵਿੱਚ ਜਿਹੜੀਆਂ ਕਿ ਮ੍ਰਿਤਕ ਦੇਹਾਂ ਨੇ ਪਹੁੰਚਾਈਆਂ ਗਈਆਂ, ਜਿੱਥੇ ਕਿ ਪੋਸਟਮਾਰਟਮ ਤੋਂ ਬਾਅਦ ਇਹਨਾਂ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ। ਸੋ ਫਾਰਮੇਸੀ ਅਫਸਰ ਮੌਕੇ ਦੇ ਉੱਪਰ ਜੋ ਮੌਜੂਦ ਸੀ ਰਮਨਪ੍ਰੀਤ ਸਿੰਘ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਤਮਾਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ।
ਅੱਜ ਅਸੀਂ ਡਿਊਟੀ 'ਤੇ ਬੈਠੇ ਹਾਂ ਤੇ ਦੋ ਸਾਡੇ ਕੋਲ ਕੇਸ ਆਏ ਆ ਜੀ, ਜਿਨ੍ਹਾਂ ਵਿੱਚ ਪਿਓ ਧੀ ਦਾ ਦੱਸਿਆ ਗਿਆ ਵੀ ਐਕਸੀਡੈਂਟ ਨਾਲ ਡੈਥ ਹੋਈ ਆ। ਥਾਣਾ ਸ਼ੇਰਗਿਨਪੁਰ ਦੇ ਨੇ। ਲੜਕੀ ਦਾ ਨਾਂ ਹੈਗਾ ਜੀ ਤਰੁਣਪ੍ਰੀਤ ਕੌਰ, ਜਿਹਦੀ ਕਿ ਉਮਰ ਹੈਗੀ ਆ 10 ਸਾਲ। ਇਹਦੇ ਫਾਦਰ ਵੀ ਇਹਦੇ ਨਾਲ ਸੀ, ਚਰਨਜੀਤ ਸਿੰਘ, ਜਿਨ੍ਹਾਂ ਦੀ ਉਮਰ ਅੰਦਾਜ਼ਨ 35 ਕੁ ਸਾਲ ਦੱਸਣ ਡੇ ਆ। ਇਹਨਾਂ ਦਾ ਕੰਬਾਈਨ ਦੇ ਨਾਲ ਉੱਥੇ ਕੋਈ ਲਾਈਟਾਂ ਵਾਲਾ ਚੌਂਕ ਹੈ ਸ਼੍ਰੀ ਹਰਗੋਬਿੰਦਪੁਰ ਦੇ ਲਾਗੇ, ਜਿੱਥੇ ਕਿ ਐਕਸੀਡੈਂਟ ਹੋਇਆ ਵਾ ਤੇ ਦੋਨਾਂ ਦੀ ਦੱਸਣ ਡੇ ਆ ਵੀ ਐਜ਼ ਅ ਸਪੋਟ he death ਹੋ ਗਈ ਆ।
ਇਹ ਗੱਡੀ 'ਚ ਹੀ?
ਹਾਂਜੀ।
ਇਹ ਗੱਡੀ 'ਚ ਹੀ?
ਨਹੀਂ, ਇਹ ਬਾਈਕ 'ਤੇ ਆਂਦੇ ਆ ਰਹੇ ਆ ਦੱਸਿਆ ਇਹਨਾਂ ਨੇ। ਉਹ ਕੰਬਾਈਨ ਸੀ, ਕੰਬਾਈਨ ਦਾ ਕਹਿੰਦੇ ਕਟਰ ਲੱਗਾ ਸੀ, ਉਹ ਕੰਬਾਈਨ ਦੇ ਕਟਰ ਨਾਲ ਇਹਨਾਂ ਦੀ ਕੋਈ ਬਾਈਕ ਤੇ ਐਕਸੀਡੈਂਟ ਹੋਇਆ ਵਾ ਤੇ ਦੋਨਾਂ ਦੀ ਉੱਥੇ ਐਟ ਸਪੋਟ 'ਤੇ ਡੈਥ ਹੋ ਗਈ ਆ, ਲੜਕੀ ਦੇ ਪਿਤਾ।
ਕਿਹੜੇ ਪਿੰਡ ਦੇ ਨੇ ਜੀ?
ਇਹ ਪਿੰਡ ਜੀ ਗਾਲੋਵਾਲ, ਗਾਲੋਵਾਲ ਪਿੰਡ ਦੇ ਆ ਜੀ ਇਹ, ਤੇ ਉੱਥੇ ਲਾਈਟਾਂ ਚੌਂਕ ਲਾਗੇ ਡੈਥ ਹੋਈ ਇਹਨਾਂ ਦੀ।